ਲਓ ਜੀ, ਅੱਜ ਪੈ ਗਈ ਆ ਧੁੰਦ ਤੇ ਮੈਂ ਕਿਹਾ ਤੜਕੇ ਤੜਕੇ ਧੁੰਦ 'ਚ ਸ਼ਹਿਰ ਦਾ ਗੇੜਾ ਮਾਰ ਆਵਾਂ। ਬਹੁਤ ਜ਼ਿਆਦਾ ਧੁੰਦ ਪੈ ਗਈ ਇਹ ਤੇ, ਬਹੁਤ ਜ਼ਿਆਦਾ। ਵੇਖੋ, ਬੰਦੇ ਨੂੰ ਪਤਾ ਨਹੀਂ ਦਿਖਣ ਡਿਆ। ਬੜੀ ਧੁੰਦ ਪੈ ਗਈ, ਸਾਡਾ ਸਕੂਲ ਵੀ ਨਹੀਂ ਦਿਖਣ ਡਿਆ ਸੀ ਦੂਰੋਂ। ਅੱਗੇ ਵੇਖ ਕੇ ਚਲਾਵਾਂ, ਇਹ ਨਾ ਹੋਵੇ ਕਿਤੇ ਠਾਹ ਕਰਕੇ ਵੱਜਾਂ। ਧੁੰਦ ਵੀ ਲੱਥ ਗਈ ਆ ਤੇ ਬਾਜ਼ਾਰ ਵੀ ਚੱਲ ਪਏ ਆ। ਤੇ ਆਹ ਵਾ ਸਾਡਾ ਖਾਲਸਾ ਸਕੂਲ। ਲਓ ਜੀ, ਮੈਂ ਆ ਗਿਆ ਬਾਜ਼ਾਰੋਂ ਘਰੇ ਤੇ ਹੁਣ ਮੈਂ ਚੱਲਿਆ ਵਾਂ ਵਿਆਹ ਤੇ। ਲਓ ਜੀ, ਬਾਜ਼ਾਰੋਂ ਬਜ਼ੂਰੋਂ ਆਣ ਕੇ ਮੈਂ ਹੋ ਗਿਆ ਵਾਂ ਅੱਧਾ ਕੁ ਰੈਡੀ, ਕਿਉਂਕਿ ਬਲਰਾਜ ਸਿੰਘ ਬੱਲਾ ਵੀਰ, ਉਹਦੇ ਤਾਏ ਦੇ ਮੁੰਡੇ ਦਾ ਵਾ ਵਿਆਹ ਤੇ ਉਹਦਾ ਫੋਨ ਆਇਆ ਵੀ ਆ ਜਾਓ ਵਿਆਹ ਤੇ ਖਾਣ ਪੀਣ, ਤੇ ਅਸੀਂ ਖਾਣ ਪੀਣ ਚੱਲੇ ਹੁਣ। ਖਾਣ ਪੀਣ ਹੀ ਆਉਣ ਲੱਗੇ ਆ ਬੱਲੇ ਵੀਰ? ਨਹੀਂ ਨਹੀਂ, ਵਿਆਹ ਵੇਖਣ ਆਉਣ ਲੱਗੇ ਆ। ਤੇ ਅਸੀਂ ਚੱਲੇ ਆ ਗ੍ਰੈਂਡ ਕੈਰੋਂ ਰਿਜ਼ੋਰਟ। ਗ੍ਰੈਂਡ ਕੈਰੋਂ ਰਿਜ਼ੋਰਟ ਦਾ ਪਤਾ ਹੋਣਾ ਆਪਣੇ ਮਾਝੇ ਵਾਲਿਆਂ ਨੂੰ ਵੀ ਕਿੱਥੇ ਆ। ਤੇ ਹੁਣ ਮੈਂ ਉਡੀਕਣ ਡਿਆ ਅਰਸ਼ ਨੂੰ, ਉਹ ਮੈਨੂੰ ਲੈਣ ਆਉਣ ਡਿਆ ਵਾ। ਮੁੜ ਕੇ ਅਸੀਂ ਜਾਵਾਂਗੇ ਲਵ ਦੇ ਕੋਲ, ਬਿਠਾ ਕੇ ਲਵ ਨੂੰ ਫਿਰ ਅਸੀਂ ਪਿੰਡੋਂ ਪਿੰਡੀ ਜਾਵਾਂਗੇ ਵਿਆਹ ਵੇਖਣ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਇੰਜੋਇਮੈਂਟ ਕਰਾਉਂਦੇ ਆ ਵਿਆਹ। ਲਓ ਜੀ, ਮੈਂ ਤੇ ਹੋ ਗਿਆ ਵਾਂ ਰੈਡੀ ਸ਼ੈਡੀ ਤੇ ਇੱਕ ਵੀਰ ਮੇਰੇ ਨਾਲ ਪੜ੍ਹਦਾ ਰਿਹਾ, ਕਲਾਸਮੇਟ, ਸਾਨੂੰ ਬਾਅਦ ਚ ਪਤਾ ਲੱਗਾ ਸੀ ਵੀ ਅਸੀਂ ਰਿਸ਼ਤੇਦਾਰ ਆ, ਤਾਜ ਵੀਰ। ਉਹਦਾ ਫੋਨ ਆਇਆ, ਉਹ ਕਹਿੰਦਾ ਵੀ ਮੈਂ ਤੈਨੂੰ ਡੱਬਾ ਦੇਣ ਆਉਣ ਲੱਗਾ ਵਾਂ, ਘਰੇ ਰਹੀਂ। ਤਾਂ ਕਰਕੇ ਉਹਦੀ ਵੇਟ 'ਚ ਆ ਤੇ ਨਾਲੇ ਅਰਸ਼ ਦੀ ਵੇਟ 'ਚ ਆ। ਤੇ ਲਵ ਫੋਨ ਲਾਉਣ ਡਿਆ ਵਾ ਵੀ ਆਜੋ ਆਜੋ, ਵਿਆਹ ਤੇ ਚੱਲੀਏ, ਪਕੌੜਿਆਂ ਦੀ ਭੁੱਖ ਲੱਗੀ ਉਹਨੂੰ। ਲਓ ਜੀ, ਵੀਰ ਆ ਗਿਆ ਮੈਨੂੰ ਡੱਬਾ ਦੇਣ। ਉਹ ਆ ਗਿਆ ਏ, ਆਪਣੀ ਭੈਣ ਦਾ ਵਿਆਹ ਆ ਗਿਆ ਵਾ।
ਦਿਓ ਦਰਸ਼ਨ ਫਿਰ ਸਾਰੇ।
ਤੇ ਦਰਸ਼ਨ ਦਵਾਂਗੇ ਜਰੂਰ ਵੀਰ ਜੀ।
ਆਉਣਾ ਪੈਣਾ।
ਆਉਣਾ ਪੈਣਾ, ਹਾਂਜੀ ਵੀਰ ਜੀ, ਆਵਾਂਗੇ ਜਰੂਰ।
ਜੇ ਨਾ ਗਏ ਫਿਰ ਤੁਹਾਨੂੰ ਪਤਾ ਹੀ ਆ।
ਤੇ ਇਹ ਵੀਰ ਤੇ ਮੈਂ ਅਸੀਂ ਇਕੱਠੇ ਪੜ੍ਹੇ ਕਲਾਸ 'ਚ ਤੇ ਸਾਨੂੰ ਨਹੀਂ ਪਤਾ ਵੀ ਅਸੀਂ ਰਿਸ਼ਤੇਦਾਰ ਆ।
ਆ ਵਿਆਹ ਹੀ ਟੱਕਰੇ ਫਿਰ ਪਤਾ ਲੱਗਾ।
ਆਹੋ, ਫਿਰ ਪਤਾ ਲੱਗਾ।
ਜ਼ਿਆਦਾ ਹੀ ਕੰਮ ਔਖਾ ਏ। ਉਹ ਮੰਮੀ ਨਹੀਂ ਆ ਗਏ ਮਗਰ।
ਆਹੋ। ਪੜ੍ਹਦਾ ਬੜਾ ਹੁੰਦਾ ਸੀ ਮੁੰਡਾ।
ਆਹੋ, ਤਾਂ ਹੀ ਸਾਰੇ ਫੇਲ ਹੋ ਕੇ ਬੈਠੇ। ਉਹ ਗੱਲ ਵੱਖਰੀ ਸੀ।
ਭੇਤ ਖੋਲੀ ਜਾਂਦਾ ਵਾ। ਲਓ ਜੀ, ਆਹ ਆ ਗਿਆ ਅਰਸ਼ ਤੇ ਹੁਣ ਅਸੀਂ ਬਿਠਾਵਾਂਗੇ ਲਵ ਨੂੰ। ਪਹਿਲੋਂ ਮੈਂ ਬਹਿ ਜਾਂ ਗੱਡੀ 'ਚ। ਲਓ ਜੀ, ਵੀਰ ਮੇਰਾ ਲੈ ਕੇ ਆਇਆ ਗੱਡੀ i20, ਇਹਦੇ ਵਿੱਚ ਮੈਨੂੰ ਖੜਨ ਲੱਗਾ i20 'ਚ ਬਿਠਾ ਕੇ। ਹੁਣ ਅਸੀਂ ਜਾਂਦੇ ਆ ਲਵ ਨੂੰ ਲੈਣ, ਲਵ ਨੂੰ। ਲਓ ਜੀ, ਪ੍ਰਧਾਨ ਸਾਹਿਬ ਆਪਣੇ ਆਹ ਖਲੋਤੇ ਆ, ਗਾਂਹ ਨਹੀਂ ਆਏ ਵੀ ਮੈਨੂੰ ਇੱਥੋਂ ਲੈ ਕੇ ਜਾਣ। ਬੀਬੀ, ਹੈਲੋ। ਲਓ ਜੀ, ਲਵ ਵੀ ਹੋ ਗਿਆ ਤਿਆਰ ਤੇ ਅਸੀਂ ਚੱਲੇ ਜਾਣ ਵਿਆਹ ਤੇ ਬਿਠਾ ਕੇ ਇਹਨੂੰ।
ਯੋ ਯੋ ਹਨੀ ਸਿੰਘ।
ਹਨੀ ਸਿੰਘ, ਹਨੀ ਸਿੰਘ ਲੱਗੇ ਆ ਬਹਿਣ। ਬੈਠੋ ਹਨੀ ਸਿੰਘ ਜੀ।
ਠੀਕ ਆ ਸੀਟ ਸੂਟ? ਓਕੇ, ਓਕੇ।
ਜੀ, ਅਸੀਂ ਅੱਜ ਚੱਲੇ ਆ ਵਿਆਹ ਤੇ, ਵਿਆਹ ਤੇ ਬਸ ਖਾਣ ਪੀਣ ਹੀ ਚੱਲੇ ਆ, ਖਾਣ ਪੀਣ ਹੀ ਚੱਲੇ ਆ, ਖਾਣ ਪੀਣ ਹੀ ਚੱਲੇ ਆ।
ਅਸੀਂ ਕਿਹੜਾ ਸ਼ਗਨ ਦੇਣਾ?
ਆਪਾਂ ਕਿਹੜਾ ਸ਼ਗਨ ਦੇਣਾ?
ਅਸੀਂ ਚੱਲੇ ਹਾਂ ਖਾਣ।
ਖਾਣ ਪੀਣ ਚੱਲੇ ਅਸੀਂ ਬਸ।
ਉਹ ਅਨਵੈਲਪ ਹੀ ਡਿਵੈਲਪ ਆ।
ਅਣਵੈਲ ਪੀਣ ਵੈਲ ਪਾ ਯਾਰ, ਕੋਈ ਚੱਕਰ ਨਹੀਂ।
ਓਕੇ ਓਕੇ,
ਯਾਰਾਂ ਦੋਸਤਾਂ ਦੇ ਵਿਆਹ ਤੇ ਨਹੀਂ ਸ਼ਗਨ ਦੇਈਦਾ ਹੁੰਦਾ ਮੁੰਡਿਓ, ਸਿੱਖ ਲਓ।
ਯਾਰਾਂ ਦੋਸਤਾਂ ਦੇ ਵਿਆਹ ਦੇ ਆਂਦੇ ਸ਼ਗਨ ਨਹੀਂ ਦੇਈਦਾ, ਇਦਾਂ
ਚਲੋ।
ਜਿੱਦਣ ਸਾਡੇ ਬੱਲੇ ਦਾ ਵਿਆਹ ਹੋਇਆ ਤੇ 11,000 ਰੁਪਇਆ ਸ਼ਗਨ ਪਾਉਣਾ।
ਜਾਈ। 11,000 ਰੁਪਈਆ ਆਹ ਪ੍ਰੂਫ ਆ
ਇੱਕ ਜ਼ੀਰੋ ਘੱਟ ਸਕਦੀ ਪਰ ਵੱਧ ਨਹੀਂ ਸਕਦੀ।
ਐਡਵਾਂਸ ਆ।
ਨਾ। 11,000 ਤੇ 11,000।
ਹੁਣ ਪਾਉਣਾ ਵੀਰ ਨੇ ਪਾਉਣਾ ਹੁਣ।
ਲਓ ਜੀ, ਅਸੀਂ ਪਹੁੰਚ ਗਏ ਗ੍ਰੈਂਡ ਕੈਰੋ ਪੈਲਸ ਦੇ ਵਿੱਚ ਵਿਆਹ ਵੇਖਣ ਲਈ। ਤੇ ਵੀਰ ਮੁੰਡੇ ਪੂਰੇ ਖੁਸ਼ ਆ ਵੀ ਵਿਆਹ 'ਚ ਪਹੁੰਚ ਗਏ ਆ। ਸ਼ੋਅ ਵੀ ਕਰ ਦੋ ਨਾ, ਕੋਈ ਗੱਲ ਨਹੀਂ ਆ।
ਨੋ ਰਿਐਕਟ
ਓਨਲੀ ਤੰਦੂਰੀ ਫਿਸ਼।
ਲਓ ਜੀ, ਮੁੰਡੇ ਵੇਖੋ ਕਿੱਡੇ ਖੁਸ਼ ਆ, ਵਿਆਹ 'ਚ ਪਹੁੰਚ ਗਏ ਆ, ਟੌਰ ਸ਼ੌਰ ਕੱਢ ਕੇ ਆ। ਬੱਲੇ ਬੱਲੇ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕੀ ਹਾਲ ਜੀ? ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਆ ਜੇ ਬੱਲਾ ਵੀਰ, ਇਹਦੇ ਤਾਏ ਦੇ ਮੁੰਡੇ ਦਾ ਵਿਆਹ ਵਾ ਤੇ ਬਹੁਤ ਬਹੁਤ ਭੂਆ ਦੇ ਮੁੰਡੇ ਦਾ, ਸੌਰੀ ਸੌਰੀ, ਭੂਆ ਦੇ ਮੁੰਡੇ ਦਾ,
ਭੂਆ ਦੇ ਮੁੰਡੇ ਦਾ।
ਉਹ ਵਧਾਈਆਂ ਮੁੰਡਿਆ ਤੈਨੂੰ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਮਹਾਰਾਜ। ਲਾ ਵੀਰ
ਭੂਆ ਦੇ ਮੁੰਡੇ ਦਾ ਵਿਆਹ ਵਾ ਵੀਰ ਜੀ।
ਆਹ ਮੁੰਡੇ ਨੇ ਸੱਦਿਆ ਭਾਜੀ, ਭਾਜੀ ਆਹ ਮੁੰਡੇ ਨੇ ਸੱਦਿਆ।
ਹੋਰ ਸੁਣਾਓ?
ਅਸੀਂ ਸਾਰਾ ਵਲੌਗ ਗਲਤ ਕਰਤਾ, ਅਸੀਂ ਤਾਏ ਦਾ ਮੁੰਡਾ ਕਹਿਤਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਖਾਣੇ ਤੇ ਪਕੌੜੇ ਹੀ ਆ ਇਹਨਾਂ ਨੇ।
ਆ ਗੱਲ ਆਪਣਾ ਭਰਾ ਹੀ ਆ।
ਹੈਗਾ ਤੇ ਭਰਾ ਹੀ ਆ, ਖਾਣੇ ਤੇ ਪਕੌੜੇ ਹੀ ਆ ਇਹਨਾਂ ਨੇ।
ਹਾਂ, ਆ ਜਾਓ।
ਹਾਂ ਸਹੀ ਗੱਲ, ਇਹਨਾਂ ਨੇ ਕੀ ਤੂੰ ਨਹੀਂ ਖਾਣਾ?
ਇਹਨੇ ਵੀ
बात तो सही है, बात तो सही है। खाने तो पकौड़े।
ਖਾਦਾ ਪੀਤਾ ਕੁੱਖ ਨਹੀਂ ਹੋਏ।
ਖਾ ਲਿਆ, ਖਾ ਲਿਆ।
ਸਾਡੇ ਨਾਲ ਹੀ ਖਾਣਾ
ਤੁਹਾਨੂੰ ਖਵਾਉਣਾ ਹੁਣ।
ਚਲੋ ਚਲੋ, ਆਜੋ ਆਜੋ ਆਜੋ, ਵੈਰੀ ਗੁੱਡ, ਸ਼ਾਬਾਸ਼।
ਨਹੀਂ।
ਕਿੱਡਾ ਖੁਸ਼, ਕਿੱਡਾ ਖੁਸ਼ ਹੀ ਵੇ ਵੇ।
ਪਲੇਟ ਕਿੱਥੇ ਆ?
ਪਲੇਟ ਕਿੱਥੇ ਆ?
ਫੜੋ ਪਲੇਟ ਪਲੂਟ।
ਚਲੋ ਚਲੋ ਆਵੇ ਆ।
ਉਹ ਤੇ ਡੀਕਣ ਦਿਆ ਉਹ।
ਸਾਗਰ
ਭਾਈ ਠੰਡ
ਵੇਖ ਕਿੱਡੇ ਖੁਸ਼ ਹੋਏ, ਪਕੌੜੇ ਮਿਲ ਗਏ, ਪਕੌੜੇ ਮਿਲ ਗਏ, ਵੇਖੋ ਕਿੱਡੇ ਖੁਸ਼ ਹੋਏ ਵੇ।
ਮੈਂ ਹੀ ਲੀੜੇ ਲਾ ਦੇਣੇ ਥੋੜੇ ਘੰਟੇ।
ਐਟਮ ਛੱਡਣੀ ਕੋਈ ਨਹੀਂ।
ਜਿੱਤ ਗਿਆ ਮੁੰਡਾ, ਜਿੱਤ ਗਿਆ। ਹੁਣ ਦੱਸੋ, ਕਾਫੀ ਪੀਓਗੇ?
ਬਸ।
ਪੀ ਲਓ ਯਾਰ, ਕਾਫੀ ਪੀ ਲਓ।
ਵੀ ਫੜਾ
ਵੈਜ ਚੀਜ਼ਾਂ ਭਾਈ।
ਕਿਹਦਾ ਦਿਲ ਟੁੱਟਾ?
ਬਹੁਤ ਧੱਕਾ ਆ ਇਹਦਾ,
ਇਹਦਾ
ਉਹ ਕੀਵੀ ਦਾ ਟਾਈਮ ਹੋ ਗਿਆ। ਚਲੋ
ਧੱਕਾ ਹੋ ਗਿਆ ਵੀਰ ਸਾਡੇ ਨਾਲ।
ਏਦਾਂ ਖਾਣ ਹੀ ਰੱਖੇ ਆ।
ਐਦਾਂ ਖਾ ਰੱਖਿਆ ਵਾ।
ਨਹੀਂ ਨਹੀਂ, ਫੜ ਕੇ ਉੱਦਾਂ
ਇਹਦਾ ਬਾਈ ਨਹੀਂ।
ਮੈਂ ਸਭ ਕੁਝ ਪੈਂਦਾ ਹੈ।
ਸੰਧੂ ਸਾਹਿਬ,
ਆਵੇ ਮਜੀਟੋ ਪੀਣਾ ਹੀ।
ਹਾਂ,
ਬਹੁਤ ਬਹੁਤ welcome ਜੀ, ਜੀ ਆਇਆਂ ਨੂੰ ਆਖਦੇ ਹਾਂ। ਆਮ ਕਰਕੇ ਇੱਕ ਦੁੱਲਾ ਵੀ ਦਾ ਇੱਕ ਐਸਾ ਰਿਸ਼ਤਾ ਜਿਨ੍ਹਾਂ ਦਾ ਨਾਮ ਲੈਣ ਤੋਂ ਪਹਿਲਾਂ ਵੀ ਜੀ ਲੱਗਦਾ ਏ ਤੇ ਜਿਨ੍ਹਾਂ ਦਾ ਨਾਮ ਲੈਣ ਤੋਂ ਬਾਅਦ ਵੀ ਜੀ ਲੱਗਦਾ ਏ,
ਪੀਣਾ ਵਾ। ਮਾਸਾ ਨਹੀਂ ਸ਼ਰਮਾਉਂਦਾ, ਮਾਸਾ ਨਹੀਂ ਸ਼ਰਮਾਉਂਦਾ ਵੀਰ ਹੋਣੀ।
ਅਸੀਂ ਕਿਹੜਾ ਸ਼ਗਨ ਦੇਣਾ?
ਜਿਨ੍ਹਾਂ ਦੇ ਅੱਗੇ ਵੀ ਜੀ, ਪਿੱਛੇ ਵੀ
ਲਓ ਪੀਓ
ਇਹਨਾਂ ਕਿਹੜਾ ਸ਼ਗਨ ਨਹੀਂ ਦੇਣਾ ਇਹਨਾਂ ਨੇ, ਵੇਖ ਲਓ
ਜੀ, ਸੱਜੇ ਵੀ ਜੀ, ਖੱਬੇ ਵੀ ਜੀ, ਜੀ
ਨਾ ਸ਼ਗਨ
ਇਹ
ਜੀ ਜੀ ਜੀ।
ਦੇਣਾ।
ਭਰ ਭਰ ਗਲਾਸ ਪੀਂਦਾ ਵੇਖੋ।
ਦੁੱਲਾ ਵੀ ਦੇ ਜੀਜਾ ਜੀ ਸਰਦਾਰ ਬਹਾਦਰ ਸਰਦਾਰ ਗੁਰਮੇਲ ਸਿੰਘ ਜੀ, ਅੰਗਰੇਜ਼ ਸਿੰਘ ਜੀ।
ਯਾਰਾਂ ਦੇ ਵਿਆਹ ਤੇ ਥੋੜੀ ਸ਼ਗਨ ਦੇਈਦਾ।
ਆ ਜੇ ਵੀਰ ਵਿਆਹ ਵਾਲਾ ਮੁੰਡਾ, ਵੀਰ ਦੀ ਭੂਆ ਦਾ ਮੁੰਡਾ।
ਤੇ ਦੂਜਾ ਵੀ ਦੂਜਾ ਜੀ ਸਰਦਾਰ ਮਲਕੀਤ ਸਿੰਘ ਜੀ, ਉਹਨਾਂ ਲਈ ਬਹੁਤ ਸਾਰਾ ਮਾਣ। ਪ੍ਰਭ ਸੰਧੂ ਸਾਹਿਬ 1100 ਰੁਪਇਆ ਮਾਣ ਤੇ ਅੱਜ ਦੀ ਮਹਿਫਿਲ ਦੇ ਹੀਰੋ ਸਰਦਾਰ ਬਹਾਦਰ ਸਰਦਾਰ ਦੇ ਵੀਆਈਪੀ ਗੈਸਟਾਂ ਵੱਲੋਂ ਲਗਾਤਾਰ ਨੋਟਾਂ ਦੀਆਂ ਭਰਪੂਰ ਬਰਸਾਤਾਂ। ਜਸਪ੍ਰੀਤ ਵੀਰਾ, ਜਸਪ੍ਰੀਤ ਗਿੱਲ ਸਾਹਿਬ, ਉਹਨਾਂ ਲਈ ਬਹੁਤ ਸਾਰਾ ਮਾਣ ਜੀ।
ਕਰਦੇ ਆਪਾਂ ਉੱਥੋਂ ਸ਼ੁਰੂਆਤ ਕਰੀਦੀ, ਕਰ ਦਿੱਤੇ ਨੇਰੇ ਆਪਾਂ ਜੱਟਿਆਂ ਦੇ ਹੱਥ
ਜਿਹੜੀ ਕਾਲੀ ਗੋਲੀ ਰਾਤ ਕਰ
ਉਹ ਜਿੱਥੋਂ ਤੱਕ ਜਾਂਦੇ ਲੋਕੀ ਤੋਬਾ ਕਰ ਜਾਂਦੇ,
ਆਪਾਂ ਉੱਥੋਂ ਸ਼ੁਰੂਆਤ ਕਰੀਦੀ।
ਕਰ ਦਿੱਤੇ ਨੇਰੇ
ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਵੇ, ਸਾਡੇ ਬੱਲੇ ਆ ਰਿਕਾਰਡ ਬੋਲਦੇ।
ਮੁੰਡੇ ਰੋਟੀ ਲੱਗੇ ਖਾਣ, ਚਲੋ ਜੀ ਖਾਓ ਖਾਓ। ਇਹਨਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ। ਲਓ ਜੀ ਵਿਆਹ ਵਿਊ ਵੇਖ ਕੇ ਅਸੀਂ ਹੋ ਗਏ ਆ ਵਿਹਲੇ। ਇਹਦੇ ਵੀਰ ਸ਼ਗਨ ਦੇਣ ਲੱਗਾ ਵਾ, ਲਿਆਓ ਦੇ ਦੋ ਦੇ ਦੋ। ਉਹ ਲੈ ਇਹ ਤੇ ਗੱਡੀ ਕਢਾਉਣ ਲੱਗਾ ਵਾ, ਸ਼ਗਨ ਨਹੀਂ ਦਿੱਤਾ। ਕਿੰਨੇ ਬੇਸ਼ਰਮ ਬੰਦੇ ਗੁਰੂਆ, ਕਿੰਨੇ ਬੇਸ਼ਰਮ ਬੰਦੇ ਆ।
ਉਹ ਸਾਲਾ ਮੈਂ ਕੱਲੀ ਉੱਤੇ ਉੱਤੇ ਰਹਿ ਗਈ। ਐ ਹੋ ਗਿਆ।
ਆ ਲਓ ਵੀਰ ਜੀ,
ਲਓ ਲੈ ਦੀ ਗੱਡੀ ਬਈ।
ਲਿਆ ਦੋ। ਇਹਨਾਂ ਸ਼ਗਨ ਸੁਗਨ ਤੇ ਕੀ ਦੇਣਾ ਵਾ, ਜਿਹੜੇ ਵੀਰ ਨੇ ਹੁਣ ਗੱਡੀ ਲੈਣ ਕੇ ਦੇਣੀ ਆ ਨਾ, ਇਹਨਾਂ ਨੇ ਉਹਨੂੰ ਵੀ ਨੀ ਕੱਖ ਦੇਣਾ। ਲਾਈਵ ਵੀਡੀਓ ਖਾਉਂ ਤੁਹਾਨੂੰ।
ਇਧਰ ਹੀ।
ਲਓ ਜੀ ਵਿਆਹ ਵੀ ਵੇਖ ਕੇ ਅਸੀਂ ਹੋ ਗਿਆ ਵਿਹਲੇ, ਹੁਣ ਆਉਣ ਲੱਗੀ ਸਾਡੀ ਗੱਡੀ।
ਸਤਿ ਸ਼੍ਰੀ ਅਕਾਲ।
ਉਹ ਦੱਸ ਹੀ ਦਵੇ ਬੰਦਾ ਲੋਕੇਸ਼ਨ ਸਹੀ
ਨਾ ਉਹ ਭਰਾ ਆਪਣਾ ਦੇ ਵਿਆਹ ਦੇ ਪਾਣੀ ਕਿੰਨਾ ਕੁ ਸ਼ਗਨ ਪਾ ਦੇਣਾ ਮੈਂ ਗੁੱਤੀ।
ਚੰਗਾ ਬੱਲੇ ਵੀਰ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਓਕੇ ਭਾਈ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀਰ ਜੀ।
ਗੱਡੀ ਆ ਗਈ ਆ ਤੇ ਅਸੀਂ ਚੱਲੇ ਆ।
ਚੰਗਾ ਬੱਲੇ ਵੀਰ।
ਓਕੇ ਵੀਰ,
ਕਿੱਦਣ ਵਿਹਲਾ ਹੋ ਰਿਹਾ
ਬਾ ਵਿਹਲੇ ਹੀ ਆ ਗਏ।
ਚੰਗਾ ਬਾਊ, ਲੈ ਤੈਨੂੰ ਵੀ ਲੈਂਦਾ ਸੀ ਵੀਡੀਓ, ਠੀਕ ਆ?
ਬਾਊ ਕੀ ਹੁੰਦਾ ਓਏ?
ਮੈਂ ਮਾਸੀ
ਚੱਲ ਓਕੇ।
Okay bye bye bye.
ਗੱਡੀ ਲੰਘ ਲੈਂਦੀ ਇੱਕ ਮਿੰਟ।
ਹਾਂਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਸਤਿ ਸ਼੍ਰੀ ਅਕਾਲ।
ਸੋਹਣਾ ਹੀ ਤੇ ਆਪ ਨੰਗ ਵਾ।
ਬਹੁਤੇ ਬੇਸ਼ਰਮ ਬੰਦੇ ਹੋਏ ਗੁਰੂਆ।
ਰੁਪਈਆ ਨਹੀਂ ਖਰਚਿਆ ਅੱਜ।
ਕਿੱਡਾ ਕੋਈ ਉਹ ਤਾਂ ਵੀਡੀਓ ਬਣ ਗਈ ਤੇਰੀ।
ਅੱਛਾ,
ਲਓ ਜੀ ਅਸੀਂ ਬੱਲੇ ਵੀਰ ਦੀ ਭੂਆ ਦੇ ਮੁੰਡੇ ਦੇ ਵਿਆਹ ਤੋਂ ਫ੍ਰੀ ਹੋ ਕੇ ਹੁਣ ਅਸੀਂ ਜਾਂਦੇ ਆ ਘਰੇ। ਸਾਡੇ ਬੰਦਿਆਂ ਨੂੰ ਆਦਤ ਆ ਵੀ ਜਦੋਂ ਕਿਤੇ ਰਾਹ 'ਚ ਜਾਣਾ ਆਉਣਾ ਉਦੋਂ ਇਹਨਾਂ ਨੇ ਗੁੜ ਖਰੀਦਣਾ ਹੁੰਦਾ, ਹੁਣ ਫੇਰ ਦਾ ਪਏ ਖਰੀਦਣ। ਲਓ ਜੀ ਵੀਰ ਹੋਣਾ ਲੈ ਲਈ ਆ ਸ਼ੱਕਰ, ਘਰੇ ਜਾ ਕੇ ਵੀਰ ਸਾਨੂੰ ਚਾਹ ਪਿਆਊਗਾ।
ਹਾਂਜੀ ਹਾਂਜੀ।
ਲਓ ਜੀ ਗੱਡੀ ਦੀਆਂ ਲਾਈਟਾਂ ਹੋ ਗਈਆਂ ਖਰਾਬ, ਤੇ ਅਸੀਂ ਮਾੜਾ ਜਿਹਾ ਰੁਕੇ ਆ, ਲਾਈਟਾਂ ਹੀ ਸੈੱਟ ਕਰਾ ਕੇ ਤੇ ਤੁਰਦੇ ਆ। ਵਿਆਹ ਤੋਂ ਆਉਂਦਿਆਂ ਆਉਂਦਿਆਂ ਸਾਨੂੰ ਹੋ ਗਿਆ ਹਨੇਰਾ ਤੇ ਹੁਣ ਅਸੀਂ ਘਰ ਨੂੰ ਚੱਲੇ ਆ। ਇੱਕ ਵਾਰੀ ਮਾੜਾ ਜਿਹਾ ਗੱਡੀ ਸੈੱਟ ਕਰਾ ਲਈਏ। ਲਓ ਜੀ ਗੱਡੀ ਹੋ ਗਈ ਰੈਡੀ ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਵਿਆਹ ਤੋਂ ਵਾਹਵਾ ਲੇਟ ਹੋ ਗਏ ਆ ਤੇ ਗੱਡੀ ਸਾਡੀ ਗਈ ਆ ਬਣ ਤੇ ਹੁਣ ਅਸੀਂ ਜਾਂਦੇ ਆ ਘਰ ਨੂੰ।
ਲਓ ਜੀ, ਵਿਆਹ ਵੇਖ ਕੇ ਅਸੀਂ ਪਹੁੰਚਣ ਲੱਗੇ ਆ ਘਰੇ ਤੇ ਸਵੇਰ ਦੇ ਗਏ ਆ ਤੇ ਹੁਣ ਪਹੁੰਚੇ ਆ ਘਰ ਨੂੰ।
ਆ ਤੇ ਗਿਆ ਘਰ।
ਅੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੇਖ ਆਏ ਅਸੀਂ ਵਿਆਹ।
ਅੱਛਾ।
ਪਕੌੜੇ ਪਕੂੜੇ ਖਾ ਕੇ ਆਏ ਜੀ ਅਸੀਂ।
ਕਿਹੜੇ ਪਕੌੜੇ?
ਭੰਗੜਾ ਭੁੰਗੜਾ ਵੀ ਪਾ ਕੇ ਆਏ ਜੀ।
ਬੜਾ ਭੰਗੜਾ ਪਾਇਆ।
ਫਿਰ ਘਰੇ ਵੀ ਆਈਸਕ੍ਰੀਮ ਚੱਲਣ ਦੀ ਆ।
ਆ ਵੇਖ ਲਾ।
ਘਰੇ ਆਈਸਕ੍ਰੀਮ ਖਾ ਲਈ ਮੰਮੀ ਨੇ।
ਖਾ ਲਓ, ਆਈਸਕ੍ਰੀਮ ਖਾ ਲਓ।
ਨਹੀਂ, ਅਸੀਂ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਇਹ ਹੀ ਸਾਡਾ ਅੱਜ ਦਾ ਵਲੌਗ। ਇਹਦੇ 'ਚ ਵੇਖਿਆ ਸੀ ਅੱਜ ਦਾ ਬੱਲੇ ਵੀਰ ਦੀ ਭੂਆ ਦੇ ਮੁੰਡੇ ਦਾ ਵਿਆਹ। ਤੇ ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਦਿਓ।
ਤੇ ਜਿਹੜਾ ਖੋਆ ਮਿਲਿਆ ਉਹ ਕਿੱਥੇ ਆ?
ਚੰਗਾ ਜੀ, ਸਤਿ ਸ੍ਰੀ ਅਕਾਲ। ਉਹ ਖੋਆ ਸੱਚ ਗੱਡੀ 'ਚ ਪਿਆ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।